ਸਤਿ ਸ਼੍ਰੀ ਅਕਾਲ, TUNN CHANNEL ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀਐਸ ਸੋਢੀ। ਭਾਜਪਾ ਨੂੰ ਫਗਵਾੜਾ ਵਿਖੇ ਉਸ ਸਮੇਂ ਵੱਡਾ ਝਟਕਾ ਲੱਗਾ ਜਦੋਂ ਐਸਸੀ ਮੋਰਚਾ ਜ਼ਿਲ੍ਹਾ ਕਪੂਰਥਲਾ ਦੇ ਮੀਤ ਪ੍ਰਧਾਨ ਲੱਕੀ ਸਰਵੱਟਾ ਅਚਾਨਕ ਭਾਜਪਾ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਲੱਕੀ ਸਰਵੱਟਾ ਨੇ ਕਿਹਾ, ਜਿਹੜੇ ਭਾਜਪਾ ਵਰਕਰ ਭਾਜਪਾ ਤੋਂ ਪਰੇਸ਼ਾਨ ਹਨ, ਜਿਹੜੇ ਵਰਕਰ ਨੇ ਆਪਣੀ ਪਰੇਸ਼ਾਨੀ ਦੂਰ ਕਰਨੀ ਹੈ, ਉਹ ਭਾਜਪਾ ਨੂੰ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜੇ। ਉਹਨਾਂ ਨੇ ਕਿਹਾ, ਮੈਂ ਉਹਨਾਂ ਨੂੰ ਸ਼ਾਮਲ ਹੋਣ ਵਿੱਚ ਪੂਰਾ ਸਹਿਯੋਗ ਦੇਵਾਂਗਾ। ਇਸ ਮੌਕੇ ਉਹਨਾਂ ਦੇ ਨਾਲ ਸੀਨੀਅਰ ਆਪ ਆਗੂ ਬੰਟੀ ਗਿੱਲ ਨੇ ਕਿਹਾ ਕਿ ਲੱਕੀ ਸਰਵੱਟਾ ਨੇ ਬਾਰਾਂ ਸਾਲ ਭਾਜਪਾ ਪਾਰਟੀ ਨੂੰ ਦਿੱਤੇ, ਪਰ ਜਦ ਪਾਰਟੀ ਵਿੱਚ ਦੋ ਧੜੇ ਹੋਣ ਕਾਰਨ ਉਹਨਾਂ ਦੀ ਕਦਰ ਨਹੀਂ ਪਈ, ਫਿਰ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਪੇਸ਼ ਹੈ ਇੱਕ ਰਿਪੋਰਟ।
ਵੱਜ ਚੁੱਕਾ ਹੈ। ਅਜਿਹੇ ਵਿੱਚ ਫਗਵਾੜਾ ਸ਼ਹਿਰ ਵਿੱਚ ਭਾਜਪਾ ਨੂੰ ਇੱਕ ਵੱਡਾ ਝਟਕਾ ਦਿੰਦੇ ਹੋਏ ਭਾਜਪਾ ਐਸਸੀ ਸੈੱਲ ਦੇ ਜ਼ਿਲ੍ਹਾ ਮੀਤ ਪ੍ਰਧਾਨ ਲੱਕੀ ਸਰਵੱਟਾ ਵੱਲੋਂ ਭਾਜਪਾ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਗਈ। ਆਓ ਗੱਲਬਾਤ ਕਰਦੇ ਹਾਂ ਕਿ ਕੀ ਕਾਰਨ ਰਹੇ, ਆਖਰ ਕਿਉਂ ਉਹਨਾਂ ਨੇ ਛੱਡੀ ਪਾਰਟੀ। ਹਾਂਜੀ ਲੱਕੀ ਸਰਵੱਟਾ ਜੀ।
ਹਾਂਜੀ ਸਰ, ਪਹਿਲਾਂ ਤਾਂ ਮੈਂ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਕਰਦਾ ਕਿ ਤੁਸੀਂ ਮੇਰੇ ਨਿਵਾਸ ਤੇ ਆਏ। ਸ਼ਰਮਾ ਜੀ ਦਾ ਮੈਂ ਆਪਣੇ ਵੱਲੋਂ ਬੜਾ ਧੰਨਵਾਦ ਕਰਦਾ ਵਾਂ। ਪਾਰਟੀ ਛੱਡਣ ਦੇ ਭਾਜੀ ਕਈ ਕਾਰਨ ਹੋ ਜਾਂਦੇ ਆ, ਪਰ ਮੇਨ ਕਾਰਨ ਕਿ ਇੱਥੇ ਜਿਹੜੀ ਹੈ ਵਰਕਰ ਦੀ ਪੁੱਛਗਿੱਛ ਨਹੀਂ ਹੈਗੀ।
ਨਹੀਂ, ਤੁਸੀਂ ਪਿਛਲੇ ਦਸ ਤੋਂ ਬਾਰਾਂ ਸਾਲ ਲੰਬਾ ਸਫ਼ਰ ਹੁੰਦਾ ਜਿਹੜਾ ਕਿ ਤੁਸੀਂ ਆਪਣੀ ਜ਼ਿੰਦਗੀ ਦਾ ਭਾਜਪਾ ਦੇ ਵਰਕਰ ਵਜੋਂ ਯੂਜ਼ ਕੀਤਾ ਹੈ, ਉਹਨਾਂ ਦੇ ਲਈ ਆਪਣਾ ਸਮਾਂ ਖਰਾਬ ਕੀਤਾ ਹੈ, ਤੇ ਹੁਣ ਜਦੋਂ ਤੁਸੀਂ ਅਹੁਦੇ ਤੇ ਹੋਣ ਦੇ ਬਾਵਜੂਦ ਇਸ ਟਾਈਮ ਪਾਣੀ ਪਾਰਟੀ ਛੱਡਣ ਦਾ ਕਾਰਨ ਕੀ ਹੋ ਸਕਦਾ ਹੈ?
ਸਰ, ਦੋ ਹਜ਼ਾਰ ਬਾਰਾਂ ਦੇ ਵਿੱਚ ਮੈਂ ਪਾਰਟੀ ਜੁਆਇਨ ਕੀਤੀ ਔਰ ਇੰਨੀ ਮਿਹਨਤ ਕਰਨ ਦੇ ਬਾਵਜੂਦ ਹਰ ਚੀਜ਼ ਵਰਕਰ ਜਿਹੜਾ ਵਾ ਭਾਜੀ ਪਾਰਟੀ ਦੇ ਨਾਲ ਚੱਲਦਾ ਨਾ ਜਦੋਂ, ਉਦੋਂ ਪਾਰਟੀ ਸਟਰੋਂਗ ਹੁੰਦੀ ਹੈ। ਅਟਲ ਬਿਹਾਰੀ ਵਾਜਪਾਈ ਜੀ ਕਹਿੰਦੇ ਹੁੰਦੇ ਸੀਗੇ ਕਿ ਪਾਰਟੀ ਦੇ ਨਵੇਂ ਵਰਕਰ ਭਾਵੇਂ ਸੌ ਰੁੱਸ ਜਾਣ, ਪੁਰਾਣਾ ਇੱਕ ਵੀ ਰੁੱਸਣਾ ਨਹੀਂ ਚਾਹੀਦਾ। ਪਰ ਇਹ ਗੱਲਾਂ ਕਿਤਾਬੀ ਰਹਿ ਗਈਆਂ। ਜਿਹੜੇ ਸ਼ਹਿਰ ਦੇ ਦਿੱਗਜ ਲੀਡਰ ਆ, ਜਿਨ੍ਹਾਂ ਦੇ ਕਰਕੇ ਅਸੀਂ ਇੰਨੀ ਧੁੱਪ ਦੇ ਵਿੱਚ, ਕੜੀ ਧੁੱਪ ਦੇ ਵਿੱਚ ਮਿਹਨਤ ਕਰਕੇ ਇਹਨਾਂ ਨੂੰ ਉੱਪਰ ਤੱਕ ਪਹੁੰਚਾਇਆ, ਪਰ ਇਹਨਾਂ ਨੇ ਸਾਡੀ ਕੋਈ ਬਾਂਹ ਨਹੀਂ ਫੜੀ। ਔਰ ਵਰਕਰ ਇਸ ਵੇਲੇ ਜਿਹੜਾ ਫਗਵਾੜੇ ਦਾ ਵਰਕਰ ਆ, ਉਹ ਫਗਵਾੜੇ ਦਾ ਵਰਕਰ ਇਸ ਵੇਲੇ ਏਦਾਂ ਰੁਲ ਰਿਹਾ ਵਾ ਜਿੱਦਾਂ ਭੱਠੇ ਵਾਲੀ ਦਾਣੇ ਵਾਲੀ ਭੱਠੀ ਦੇ ਵਿੱਚ ਦਾਣੇ ਰੁਲਦੇ ਹੁੰਦੇ ਆ।
ਕੀ ਕਾਰਨ ਹੋ ਸਕਦਾ ਹੈ ਇਹਦਾ?
ਕਾਰਨ ਭਾਜੀ ਦੇਖੋ, ਵਰਕਰ ਦੀ ਕੋਈ ਬੁੱਕਤ ਨਹੀਂ ਹੈਗੀ। ਕਾਰਨ ਇਹ ਹੈ ਕਿ ਭਾਜਪਾ ਦੇ ਵਿੱਚ ਆਪਸੀ ਫੁੱਟ ਬਹੁਤ ਹੈ, ਜਿਸ ਕਾਰਨ ਵਰਕਰ ਦੀ ਜਿਹੜੀ ਪੁੱਛਗਿੱਛ ਨਹੀਂ ਹੈਗੀ।
ਤਾਂ ਜੀ, ਇਹ ਖਬਰਾਂ ਕਾਫੀ ਪਿਛਲੇ ਦੋ ਦੋ ਇੱਕ ਦੋ ਮਹੀਨਿਆਂ ਤੋਂ ਵਾਇਰਲ ਹੋ ਰਹੀਆਂ ਸੀ ਕਿ ਭਾਜਪਾ ਐਸਸੀ ਸੈੱਲ ਦਾ ਜ਼ਿਲ੍ਹਾ ਮੀਤ ਪ੍ਰਧਾਨ ਭਾਜਪਾ ਛੱਡ ਰਿਹਾ ਹੈ, ਛੱਡ ਰਿਹਾ ਹੈ। ਕੀ ਤੁਹਾਨੂੰ ਕਿਸੇ ਨੇ ਮਨਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ?
ਦੇਖੋ ਜੀ, ਜੇ ਭਾਜਪਾ ਦੇ ਲੀਡਰ ਕੋਸ਼ਿਸ਼ ਕਰਦੇ ਤਾਂ ਸ਼ਾਇਦ ਅੱਜ ਜਿਹੜਾ ਸਿਸਟਮ ਆ ਹੋਰ ਹੋਣਾ ਸੀਗਾ। ਪ੍ਰਮਾਣ ਨੂੰ ਪ੍ਰਤੱਖ ਦੀ ਜ਼ਰੂਰਤ ਨਹੀਂ ਹੁੰਦੀ। ਜਿੱਥੇ ਤੱਕ ਮਨਾਉਣ ਦੀ ਗੱਲ ਆ ਭਾਜੀ, ਕੋਈ ਨਹੀਂ ਆਇਆ ਆਪਣੇ ਕੋਲ। ਔਰ ਮੈਂ ਜਿਹੜਾ ਇਹ ਫੈਸਲਾ ਲਿਆ ਵਾ, ਬੜਾ ਸੋਚ ਸਮਝ ਕੇ ਲਿਆ ਵਾ। ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਬਹੁਤ ਵਧੀਆ ਕੰਮ ਕਰ ਰਹੀ ਆ, ਗਰੀਬਾਂ ਦੇ ਹੱਥ ਫੜ ਰਹੀ ਆ ਔਰ ਕਿਸਾਨਾਂ ਦੀ ਹਿਤੈਸ਼ੀ ਆ। ਔਰ ਜੋ ਪੰਜਾਬ ਦੇ ਵਿੱਚ ਕੰਮ ਕਰਨ ਦਾ ਸਟਾਈਲ ਸਾਡੇ ਮੁੱਖ ਮੰਤਰੀ ਪੰਜਾਬ ਦੇ ਭਗਵੰਤ ਸਿੰਘ ਮਾਨ ਜੀ ਦਾ ਵਾ, ਉਹ ਸਟਾਈਲ ਬਹੁਤ ਵਧੀਆ ਵਾ, ਜਿਸ ਕਰਕੇ ਮੈਂ ਪਾਰਟੀ ਨੂੰ ਜੁਆਇਨ ਕੀਤਾ।
ਨਹੀਂ ਕਿ- ਅਹ ਸੁਣਨ ਤਾਂ ਵਿੱਚ ਵੀ ਤੇ ਇਹ ਵੀ ਕਾਫੀ ਗੱਲਾਂ ਵਾਇਰਲ ਹੋਈਆਂ ਕਿ ਅਹ ਲੱਕੀ ਸਰਵਟਾ ਦੇ ਪੱਲੇ ਕੀ ਆ, ਉਹਦੇ ਕੋਲ ਕਿਹੜਾ ਵੋਟ ਬੈਂਕ ਆ ਜਿਹੜਾ ਵੀ ਉਹਨੂੰ ਅਸੀਂ ਮਨਾਉਣ ਜਾਣਾ, ਜਾਂ ਏਦਾਂ ਕੁਝ ਹੋਇਆ ਪਹਿਲਾਂ, ਜਾਂ ਕੀ ਕੀ ਕਾਰਨ ਹੋ ਸਕਦਾ? ਇਹ ਵੀ ਕਾਰਨ ਹੋ ਸਕਦਾ ਕਿ ਲੱਕੀ ਸਰਵਟਾ ਕੋਲ ਵੋਟ ਬੈਂਕ ਨਾ ਹੋਣ ਕਰਕੇ ਵੀ ਉਹ ਕੋਈ ਮਨਾਉਣ ਨਹੀਂ ਆਇਆ, ਜਾਂ ਕਿ ਵਾਕਈ ਤੁਹਾਡੇ ਕੋਲ ਕੋਈ ਵੋਟ ਬੈਂਕ ਹੈ?
ਦੇਖੋ ਦੇਖੋ ਜੀ, ਵੋਟ ਬੈਂਕ ਜਿਹੜਾ ਵਾ ਉਹ ਵਰਕਰ ਹੀ ਹੁੰਦਾ ਵਾ ਔਰ ਮੈਂ ਜ਼ਮੀਨੀ ਵਰਕਰ ਹਾਂ। ਮੈਂ ਆਪਣੇ ਵਰਕਰਾਂ ਦੇ ਵਿੱਚ ਵਿਚਰਦਾ ਵਾਂ, ਆਪਣੇ ਸਮਾਜ ਦੇ ਵਿੱਚ ਵਿਚਰਦਾ ਵਾਂ। ਮੈਨੂੰ ਕਿਸੇ ਦੇ ਨਾਲ ਕੋਈ ਮਤਲਬ ਨਹੀਂ, ਕੋਈ ਮੇਰੇ ਬਾਰੇ ਕੀ ਸੋਚ ਰਿਹਾ ਵਾ, I don't care. ਪਰ ਹਾਂ, ਜਿਹੜੀ ਗੱਲ ਤੁਸੀਂ ਕਹੀ ਆ ਕਿ ਲੱਕੀ ਸਰਵਟਾ ਦੇ ਕੋਲ ਵੋਟ ਬੈਂਕ ਨਹੀਂ ਹੈ, ਇਹ ਤੁਹਾਨੂੰ ਆਉਣ ਵਾਲੇ ਜਿਹੜੀ ਚਾਰ ਤਰੀਕ ਦਾ ਰਿਜ਼ਲਟ ਆ, ਇੱਕ ਤਰੀਕ ਦੀਆਂ ਵੋਟਾਂ ਵਾ, ਉਸ ਤੋਂ ਬਾਅਦ ਚ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਕਿ ਕੌਣ ਕਿੰਨੇ ਪਾਣੀ 'ਚ ਹੈ।
ਠੀਕ ਹੈ। ਤੇ ਇੱਕ ਸਵਾਲ ਬਹੁਤ ਖਾਸ ਹੈ ਕਿ ਫਗਵਾੜੇ ਵਿੱਚ ਹੋਰ ਵੀ ਕਈ ਪਾਰਟੀਆਂ ਨੇ, ਸ਼੍ਰੋਮਣੀ ਅਕਾਲੀ ਦਲ ਹੈ, ਕਾਂਗਰਸ ਹੈ, ਠੀਕ ਹੈ ਜੀ, ਉਸ ਤੋਂ ਬਾਅਦ ਆ ਤੁਹਾਡੀ ਆਮ ਆਦਮੀ ਪਾਰਟੀ ਹੀ ਕਿਉਂ ਤੁਸੀਂ ਚੁਣੀ ਆ? ਕੀ ਕਾਰਨ ਹੋ ਸਕਦਾ?
ਸਰ, ਇਦਾਂ ਵਾ ਕਿ ਜਿਹੜੇ ਕੇਜਰੀਵਾਲ ਸਾਹਿਬ ਨੇ, ਉਹਨਾਂ ਦਾ ਕੰਮ ਕਰਨ ਦਾ ਤਰੀਕਾ ਤੇ ਭਗਵੰਤ ਮਾਨ ਸਿੰਘ ਮਾਨ ਜੀ ਦਾ ਤਰੀਕਾ ਬਹੁਤ ਵਧੀਆ ਤਰੀਕਾ। ਉਹ ਹਰ ਬੰਦੇ ਦੀ ਗੱਲ ਸੁਣਦੇ ਆ, ਗਰੀਬ ਬੰਦੇ ਦੀ ਬਾਂਹ ਫੜਦੇ ਆ ਔਰ ਸਭ ਤੋਂ ਵੱਡੀ ਗੱਲ, ਉਹਨਾਂ ਦੇ ਕੋਲ ਤੁਹਾਨੂੰ ਜਾਣ ਵਾਸਤੇ ਕਿਸੇ ਵੀ ਅਪਰੋਚ ਦੀ ਜ਼ਰੂਰਤ ਨਹੀਂ ਆ। ਉਹ ਰੋਡ ਤੇ ਤੁਰੇ ਜਾਂਦੇ ਬੰਦੇ ਨਾਲ ਵੀ ਹੱਥ ਮਿਲਾਉਂਦੇ ਆ, ਉਹ ਮੁੱਖ ਮੰਤਰੀ ਹੋਣ ਦੇ ਨਾਤੇ। ਨਹੀਂ ਤਾਂ ਇੱਥੇ ਤੁਸੀਂ ਸ਼ਹਿਰ ਦੇ ਕੋਈ ਸਰਪੰਚ ਨੂੰ ਮਿਲਣਾ ਹੋਵੇ ਤਾਂ ਤੁਹਾਨੂੰ ਜੁੱਤੀਆਂ ਘਸਾ ਦਿੰਦੇ ਆ। ਔਰ ਫਗਵਾੜੇ ਦੇ ਵਿੱਚ ਤਾਂ ਲੀਡਰ ਜਿਹੜੇ ਨਾ ਜੀ, ਫਗਵਾੜੇ ਦੇ ਵਿੱਚ ਸ਼ਹਿਰ ਦੇ ਜਿੰਨੇ ਵਰਕਰ ਆ, ਉਹ ਸਾਰੇ ਭਾਜਪਾ ਦੇ ਵਰਕਰ ਜਿਹੜੇ ਪਰੇਸ਼ਾਨ ਆ, ਬਹੁਤ ਪਰੇਸ਼ਾਨ ਆ। ਔਰ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ, ਜਿਸ ਵਰਕਰ ਨੇ ਆਪਣੀ ਪਰੇਸ਼ਾਨੀ ਦੂਰ ਕਰਨੀ ਆ, ਉਹ ਭਾਜਪਾ ਨੂੰ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜੇ ਔਰ ਉਹਨਾਂ ਦੇ ਵਿੱਚ ਮੈਂ ਉਹਨਾਂ ਦਾ ਪੂਰਾ ਸਹਿਯੋਗ ਦਊਂਗਾ।
ਤੇ ਉਸੇ ਕਰਕੇ ਮੈਂ ਅੱਜ ਭਾਜਪਾ ਨੂੰ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ ਕਿ ਇੱਥੇ ਜਿਹੜਾ ਮਾਨ ਸਨਮਾਨ, ਇੱਜ਼ਤ ਆ, ਉਹ ਪੂਰਾ ਮਿਲਦਾ ਵਾ। ਭਾਜਪਾ ਦੇ ਵਿੱਚ ਜਿੰਨਾ ਮਰਜ਼ੀ ਕੰਮ ਕਰ ਲਓ, ਜਿੰਨਾ ਮਰਜ਼ੀ ਵਰਕ ਕਰ ਲਓ, ਤੁਹਾਡਾ ਮਾਨ ਸਨਮਾਨ ਤੁਹਾਨੂੰ ਨਹੀਂ ਦਿੱਤਾ ਜਾਂਦਾ।
ਅ, ਆਪਣੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਬੰਟੀ ਗਿੱਲ ਨਾਲ, ਜਿਹੜੇ ਕਿ ਜਿਨ੍ਹਾਂ ਨੇ ਮੋਟੀਵੇਟ ਕੀਤਾ ਲੱਕੀ ਸਰਵਟਾ ਨੂੰ ਕਿ ਕੀ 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 ਆਮ ਆਦਮੀ ਪਾਰਟੀ ਸਰਕਾਰ ਵਿੱਚ ਹੈ, ਕਿੱਦਾਂ ਲੋਕਾਂ ਦਾ ਕਿੰਨਾ ਉੱਥੇ ਮਾਨ ਸਨਮਾਨ ਮਿਲਦਾ, ਜਿਹਨੂੰ ਦੇਖਦੇ ਹੋਏ ਲੱਕੀ ਸਰਵਟਾ ਆਮ ਆਦਮੀ ਪਾਰਟੀ ਦਾ ਵਿੱਚ ਜਾ ਕੇ ਜੁਆਇਨ ਹੋ ਗਏ। ਹਾਂਜੀ ਬੰਟੀ ਗਿੱਲ ਜੀ, ਸਤਿ ਸ਼੍ਰੀ ਅਕਾਲ ਤੁਹਾਡਾ।
ਸਭ ਤੋਂ ਪਹਿਲਾਂ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਅੱਜ ਲੱਕੀ ਸਰਵਟਾ ਜੀ ਸਾਡੇ ਨਾਲ ਬੈਠੇ ਨੇ ਆਮ ਆਦਮੀ ਪਾਰਟੀ ਦੇ। ਉਹਦੀ ਵਜ੍ਹਾ ਹੈ ਉਹਦੀ ਵਜ੍ਹਾ ਹੈ ਇਹਨਾਂ ਨੇ ਬਾਰਾਂ ਸਾਲ ਭਾਰਤੀ ਜਨਤਾ ਪਾਰਟੀ ਨੂੰ ਦਿੱਤੇ ਆ ਤੇ ਅੱਜ ਜਦੋਂ ਇਹਨਾਂ ਨੇ ਲੋੜ ਪਈ ਵੀ ਪਾਰਟੀ ਦੇ ਵਿੱਚ ਇੱਕ ਜਿਸ ਤਰ੍ਹਾਂ ਨਾ ਦੋ ਉਹ ਕਹਿੰਦੇ ਹੁੰਦੇ ਗਰੁੱਪ ਬਣੇ ਪਏ ਹੈਗੇ ਆ ਬੀਜੇਪੀ ਦੇ ਵਿੱਚ, ਸਾਨੂੰ ਪਤਾ ਲੱਗਾ ਹਜੇ ਵੀ ਚੱਲਦੇ ਪਏ ਆ। ਉਹਨਾਂ ਦੋ ਗਰੁੱਪਾਂ ਦੇ ਵਿੱਚ ਜਿਹੜਾ ਵਰਕਰ ਆ, ਉਹ ਪਿਸ ਕੇ ਰਹਿ ਗਿਆ। ਜੇ ਕਿਤੇ ਇੱਧਰ ਜਾਂਦਾ ਤਾਂ ਕਹਿੰਦੇ ਉੱਧਰ ਕਿਉਂ ਗਿਆ, ਉੱਧਰ ਗਿਆ ਤਾਂ ਇੱਧਰ ਕਿਉਂ ਗਿਆ। ਇਸ ਤੋਂ ਨਿਰਾਸ਼ਾ ਹੋ ਕੇ ਵੀ ਲੱਕੀ ਸਰਵਟਾ ਜੀ ਨੇ ਸਾਡੇ ਨਾਲ ਸੰਪਰਕ ਕੀਤਾ ਸੀ ਤੇ ਅਸੀਂ ਆਮ ਆਦਮੀ ਪਾਰਟੀ ਵਿੱਚ ਜਿਹੜੇ ਸਾਡੇ ਹਲਕਾ ਇੰਚਾਰਜ ਆ ਸਰਦਾਰ ਜੋਗਿੰਦਰ ਸਿੰਘ ਜੀ ਮਾਨ, ਉਹਨਾਂ ਨੇ ਇੱਕੋ ਇੱਕ ਸਪਸ਼ਟ ਗੱਲ ਕੀਤੀ ਹੋਈ ਆ, ਕਹਿੰਦੇ ਵਰਕਰ ਦੀ ਬਾਂਹ ਮੈਂ ਫੜਨੀ ਆ। ਆਮ ਆਦਮੀ ਪਾਰਟੀ ਵਿੱਚ ਕੋਈ ਗਰੁੱਪਬਾਜ਼ੀ ਨਹੀਂ ਹੈਗੀ ਆ। ਇੱਥੋਂ ਦੇ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ, ਜਿਹੜੇ ਕਿ ਹਲਕਾ ਇੰਚਾਰਜ ਨੇ, ਉਹਨਾਂ ਦਾ ਇੱਕੋ ਇੱਕ ਮੋਟਿਵ ਹੈਗਾ ਆ ਵੀ ਜਿਹੜੀ ਮਰਜ਼ੀ ਪਾਰਟੀ ਦੇ ਵਿੱਚ ਬੈਠਾ ਨਿਰਾਸ਼ ਜਿਹੜਾ ਆਪਣੀ ਪਾਰਟੀ ਤੋਂ ਹੈਗਾ, ਉਹ ਆਵੇ ਆਮ ਆਦਮੀ ਆਮ ਆਦਮੀ ਪਾਰਟੀ ਦੇ ਵਿੱਚ ਤੇ ਕੰਮ ਕਰੇ ਲੋਕਾਂ ਦੇ, ਤੇ ਮੌਜੂਦਾ ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ ਹੈਗੀਆਂ ਤੇ ਲੋਕੀ ਜਿਹੜੇ ਦੁਖੀ ਬੈਠੇ ਹੈਗੇ ਆ, ਉਹਨਾਂ ਦੇ ਕੰਮ ਕੀਤੇ ਜਾਣ। ਜਦ ਕਿ ਬੀਜੇਪੀ ਚ ਪਤਾ ਨਹੀਂ ਕਿੰਨੇ ਵਿਚਾਰੇ ਪੁਰਾਣੇ ਪੁਰਾਣੇ ਵਰਕਰ ਨਿਰਾਸ਼ ਹੋ ਕੇ ਘਰ ਬੈਠੇ ਆ। ਤੇ ਮੇਰੇ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਸਰਦਾਰ ਜੋਗਿੰਦਰ ਸਿੰਘ ਮਾਨ ਵੱਲੋਂ ਇਹਨਾਂ ਸਾਰਿਆਂ ਨੂੰ ਬੇਨਤੀ ਆ ਵੀ ਘਰ ਨਾ ਬੈਠੋ, ਆ ਕੇ ਮੌਜੂਦਾ ਸਰਕਾਰ ਦੇ ਵਿੱਚ ਦਾ ਹਿੱਸਾ ਬਣੋ ਅਤੇ ਆਪਣੇ ਕੰਮ ਕਰਾਓ, ਆਪਣੇ ਵਾਰਡ ਦੇ ਕੰਮ ਕਰਾਓ। ਤੁਸੀਂ ਬੈਠੇ ਹੋ ਘਰ, ਤੁਸੀਂ ਨਿਰਾਸ਼ ਹੋ ਕੇ ਬੈਠੇ ਹੋ ਵੀ ਉਹ ਦੂਜਾ ਗਰੁੱਪ ਸਾਡੀ ਸੁਣਦਾ ਨਹੀਂ। ਉਹ ਬੈਠਣ ਦਾ ਕੀ ਫਾਇਦਾ? ਕੱਲ ਨੂੰ ਕੋਈ ਤਾਂ ਹੀ ਐਮਸੀ ਬਣਨਾ, ਮਿਊਨਿਸਪਲ ਕਾਰਪੋਰੇਸ਼ਨ ਦੇ ਇਲੈਕਸ਼ਨ ਹੋਣੇ ਨੇ, ਉਹਦੇ ਵਿੱਚ ਤੁਹਾਡੇ ਵੀ ਉਹਦੇ ਵੀ ਤੁਹਾਡੀ ਵੀ ਗਰੁੱਪ ਆ ਜੀ, ਤੁਹਾਡੀਆਂ ਟਿਕਟਾਂ ਕੱਟੀ ਜਾਣਗੀਆਂ। ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕਰੋ। ਇਹ ਨਵੀਂ ਪਾਰਟੀ ਆ, ਨਵੇਂ ਬੰ- ਨਵੇਂ ਚਿਹਰਿਆਂ ਨੂੰ ਇਹਨਾਂ ਨੇ ਪ- ਜਿਹੜੀ ਆ ਪਹਿਲ ਦੇਣੀ ਹੈਗੀ ਆ। ਤੇ ਭਗਵੰਤ ਮਾਨ ਦਾ ਜਿਹੜਾ ਰੰਗਲਾ ਪੰਜਾਬ ਦਾ ਜਿਹੜਾ ਸੁਪਨਾ ਆ, ਉਹ ਆਮ ਆਦਮੀ ਪਾਰਟੀ ਦੇ ਵਿੱਚ ਰਹਿ ਕੇ ਹੀ ਸੁਪਨਾ ਪੂਰਾ ਕੀਤਾ ਜਾ ਸਕਦਾ। ਤੇ ਮੇਰੀ ਉਹ ਘਰ ਦੇ ਵਿੱਚ ਬੈਠੇ ਸਾਰੇ ਭਾਜਪਾ ਤੇ ਕਾਂਗਰਸ ਪਾਰਟੀ ਦੇ ਨਿਰਾਸ਼ ਵਰਕਰਾਂ ਨੂੰ ਅਪੀਲ ਆ ਵੀ ਆਮ ਆਦਮੀ ਪਾਰਟੀ ਸਰਦਾਰ ਜੋਗਿੰਦਰ ਸਿੰਘ ਮਾਨ ਦੀ ਰਹਿਨੁਮਾਈ ਦੇ ਵਿੱਚ ਜੁਆਇਨ ਕਰੋ, ਤਾਂ ਜੋ ਆਪਾਂ ਜੋ ਗਲਤੀ ਵਿਧਾਨ ਸਭਾ ਚੋਣਾਂ ਦੇ ਵਿੱਚ ਮਾਨ ਸਾਹਿਬ ਨੂੰ ਥੋੜ੍ਹੀਆਂ ਜਿਹੀਆਂ ਵੋਟਾਂ ਤੋਂ ਵੋਟਾਂ ਕਰਕੇ ਫਗਵਾੜਾ ਹਲਕਾ ਰਹਿ ਗਿਆ, ਉਹ ਇਸ ਜਿਹੜੀ ਹੈ ਐਮਪੀ ਦੀਆਂ ਇਲੈਕਸ਼ਨ ਆ, ਇਹਦੇ ਵਿੱਚ ਇਹੋ ਜਿਹੀ ਗਲਤੀ ਨਾ ਹੋਵੇ ਤੇ ਫਗਵਾੜੇ ਤੋਂ ਹੀ ਵੱਧ ਵੱਡੀ ਤੋਂ ਵੱਡੀ ਲੀਡ ਜਿਹੜੀ ਆ ਰਾਜਕੁਮਾਰ ਚੱਬੇਵਾਲ ਜੀ ਨੂੰ ਦਵਾਈਏ ਤੇ ਫਗਵਾੜੇ ਨੂੰ ਜਿਹੜਾ ਜ਼ਿਲ੍ਹਾ ਬਣਨ ਦਾ ਅਸੀਂ ਸੁਪਨਾ ਸਰਦਾਰ ਭਗਵੰਤ ਮਾਨ ਸਿੰਘ ਅਹ, ਮਾਨ ਸਾਹਿਬ ਨੇ ਹੁਣੇ ਜਿਹੜੀ ਰੋਡ ਸ਼ੋਅ ਹੋਇਆ ਸੀਗਾ, ਉਹਦੇ ਵਿੱਚ ਵੀ ਕਿਹਾ ਵੀ ਤੁਹਾਨੂੰ ਐਮਪੀ ਇਲੈਕਸ਼ਨ ਤੋਂ ਬਾਅਦ ਜ਼ਿਲ੍ਹਾ ਜ਼ਰੂਰ ਬਣੇਗਾ ਫਗਵਾੜਾ। ਸੋ ਇਹਨਾਂ ਸਾਰੀਆਂ ਗੱਲਾਂ ਨਾਲ ਮੈਂ ਆਪਣੇ ਗੱਲਾਂ ਨੂੰ ਵਿਰਾਮ ਦਿੰਦਾ ਤੇ ਸਾਰਿਆਂ ਨੂੰ ਅਪੀਲ ਕਰਦਾ ਤੇ ਵੱਧ ਤੋਂ ਵੱਧ ਆਮ ਆਦਮੀ ਪਾਰਟੀ ਜੁਆਇਨ ਕਰੋ, ਸਰਕਾਰ ਦਾ ਹਿੱਸਾ ਬਣੋ ਤੇ ਲੋਕਾਂ ਦੇ ਕੰਮ ਕਰੋ। ਘਰ ਬੈਠ ਕੇ ਤੁਹਾਨੂੰ ਕੁਝ ਨਹੀਂ ਮਿਲਣਾ। ਧੰਨਵਾਦ।